ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਹੋ ਰਹੀ ਬੇਅਦਬੀ ਦੀ ਦਾਸਤਾਂ ਧੰਨ ਬਾਬਾ ਦੀਪ ਸਿੰਘ ਦਾ ਭਤੀਆ ਸਾਹਮਣੇ ਖਲੋ ਕੇ ਦੱਸਦਾ ਹੈ। ਇੱਕ ਚੀਜ਼ ਹੈ, ਇਹ ਖਬਰ ਜੇ ਕਦੇ ਆਸੇ-ਪਾਸੇ ਹੋਰ ਦਲ ਪੰਥ ਨੂੰ ਦਿੱਤੀ ਹੁੰਦੀ ਨਾ, ਉਹਨਾਂ ਨੇ ਇੱਕ ਗੱਲ ਕਰਨੀ ਸੀ ਵੀ ਆਪਾਂ ਬਹਿ ਕੇ ਤੇ ਗੁਰਮਤਾ ਕਰ ਲਈਏ। ਉਹਦੇ 'ਚ ਕੋਈ ਕਮੀ ਨਹੀਂ ਸੀ। ਉਹਨਾਂ ਕਹਿਣਾ ਵੀ ਆਪਾਂ ਸਿੰਘ ਇਕੱਠੇ ਹੋਈਏ ਤੇ ਫਿਰ ਆਪਾਂ ਆਜ਼ਾਦ ਕਰਾਉਣ ਵਾਸਤੇ ਤੁਰਾਂਗੇ। ਪਰ ਬਾਬਾ ਦੀਪ ਸਿੰਘ ਦੇ ਸਾਹਮਣੇ ਗੱਲ ਇਹ ਆ ਕਿ ਬਾਬਾ ਦੀਪ ਸਿੰਘ ਬੈਠਾ ਹੈੱਡਕੁਆਟਰ ਤੇ ਆ। ਜਦੋਂ ਹੈੱਡਕੁਆਟਰ ਨੂੰ ਫੋਨ ਜਾਵੇ, ਹੈੱਡਕੁਆਟਰ ਤੁਰੰਤ ਹਰਕਤ ਵਿੱਚ ਆਉਂਦਾ, ਮੀਟਿੰਗਾਂ ਨਹੀਂ ਕਰਦਾ ਹੁੰਦਾ। ਹੁਣ ਬਾਬਾ ਦੀਪ ਸਿੰਘ ਨੇ ਥੋੜਾ ਆਖਣਾ ਸੀ ਵੀ ਉਹਨੂੰ ਉਡੀਕ ਲਈਏ ਤੇ ਉਹਨੂੰ ਉਡੀਕ ਲਈਏ। ਉਹ ਹੈੱਡਕੁਆਟਰ ਤੇ ਆ। ਤੇ ਮੁੜ ਕੇ ਜਵਾਬਦੇਹੀ ਇਹ ਹੋਣੀ ਸੀ ਕਿ ਜਦੋਂ ਖਬਰ ਹੈੱਡਕੁਆਟਰ 'ਚ ਪਹੁੰਚੀ ਆ ਤੇ ਫਿਰ ਉਡੀਕਣਾ ਮਤਲਬ ਨਹੀਂ ਬਣਦਾ, ਫਿਰ ਚੜ੍ਹਾਈ ਉਸੇ ਵੇਲੇ ਫਰਜ਼ ਬਣਦਾ ਹੈ, ਕਿਉਂਕਿ ਤੁਸੀਂ ਜਥੇਦਾਰ ਹੋ, ਤੁਹਾਡਾ ਫੈਸਲਾ ਕੀ ਹੋਣਾ ਚਾਹੀਦਾ। ਕੌਮ ਦੇ ਜਥੇਦਾਰ ਨੂੰ ਪਤਾ ਹੈ ਕਿ ਸਾਬੋ ਕੀ ਤਲਵੰਡੀ ਇਸ ਵਕਤ ਦਲ ਪੰਥ ਦਾ ਸਭ ਤੋਂ ਵੱਡੀ ਛਾਉਣੀ ਆ। ਸਿੰਘਾਂ ਨੇ ਵੱਡਾ ਘੱਲੂਘਾਰਾ ਲੜਿਆ, ਛੋਟਾ ਘੱਲੂਘਾਰਾ ਲੜਿਆ, ਜਿੰਨੇ ਫੱਟੜ ਸਿੰਘ ਸੀ ਸਾਬੋ ਕੀ ਤਲਵੰਡੀ ਆਉਂਦੇ ਰਹੇ ਆ। ਇੱਥੇ ਦਵਾ ਬੂਟੀ ਹੁੰਦੀ ਰਹੀ ਆ, ਇੱਥੇ ਮਲਮ ਪੱਟੀ ਹੁੰਦੀ ਰਹੀ ਆ, ਇੱਥੇ ਲੜਨਾ ਕਿਵੇਂ ਆ, ਸ਼ਸਤਰ ਕਿੱਥੋਂ ਲਿਆਉਣੇ ਆ, ਘੋੜੇ ਕਿੱਥੋਂ ਲਿਆਉਣੇ ਆ। ਸਾਬੋ ਕੀ ਤਲਵੰਡੀ ਇਤਿਹਾਸਕ ਪੱਖ ਤੋਂ ਬਹੁਤ ਵੱਡਾ ਸਥਾਨ ਸੀ, ਬਹੁਤ ਵੱਡਾ। ਤੇ ਉਸ ਸਥਾਨ ਦਾ ਇੰਚਾਰਜ ਆ ਧੰਨ ਬਾਬਾ ਦੀਪ ਸਿੰਘ। ਕੌਮ ਦੇ ਜਥੇਦਾਰ ਦੇ ਕੋਲ ਉਦੋਂ ਗਿਣਤੀ ਦੇ ਸਿੰਘ ਆ, ਬਹੁਤੇ ਨਹੀਂ। ਬਹੁਤੇ ਇਸ ਕਰਕੇ ਨਹੀਂ ਕਿਉਂਕਿ ਅਹਿਮਦ ਸ਼ਾਹ ਅਬਦਾਲੀ ਦਾ ਬੁਥਾੜ ਭੰਨਣ ਤੋਂ ਬਾਅਦ ਬਹੁਤੇ ਸਿੰਘ ਜੰਗਲਾਂ ਨੂੰ ਚਲੇ ਗਏ ਜਾਂ ਪਹਾੜਾਂ ਨੂੰ ਚਲੇ ਗਏ ਜਾਂ ਮਾਰੂਥਲ ਦੇ ਇਲਾਕਿਆਂ ਨੂੰ ਚਲੇ ਗਏ। ਇੱਥੇ ਸਿੰਘ ਗਿਣਤੀ ਮਿੰਤੀ ਦੇ ਸੀ। ਹੁਣ ਲੀਡਰਸ਼ਿਪ ਹੋਵੇ ਤੇ ਧੰਨ ਬਾਬਾ ਦੀਪ ਸਿੰਘ ਵਰਗੀ। ਬਾਬਾ ਦੀਪ ਸਿੰਘ ਨੇ ਆਖਿਆ, ਬਹਾਦਰੋ, ਗੱਲ ਸਾਡੇ ਹਰਮੰਦਰ ਦੀ ਆਈ ਆ, ਗੱਲ ਸਾਡੀ ਜਿੰਦ ਤੇ ਜਾਨ ਤੇ ਬਣੀ ਆ, ਉਡੀਕਿਆ ਨਹੀਂ ਜਾਊਗਾ। ਜਿਨ੍ਹਾਂ ਨੂੰ ਮੌਤ ਦਾ ਲੜ ਫੜਨਾ ਪਿਆ, ਜਿਨ੍ਹਾਂ ਨੇ ਮੌਤ ਨੂੰ ਵਿਆਹੁਣਾ ਹੋਇਆ, ਉਹ ਪਰਵਾਨੇ ਆਪ ਮੁਹਾਰੇ ਘਰਾਂ ਤੋਂ ਤੁਰਨਗੇ। ਮੈਂ ਚੱਲਿਆ ਜੇ, ਮਾਰੋ ਨਗਾਰਿਆਂ ਤੇ ਚੋਟਾਂ ਤੇ ਕਰੀਏ ਚੜ੍ਹਾਈ। ਪੰਥ ਤੇ ਬਿਪਤਾ ਬਣੇ, ਮਤੇ ਪਾ ਕੇ ਮੀਟਿੰਗਾਂ ਨਹੀਂ ਕੀਤੀਆਂ ਜਾਂਦੀਆਂ, ਤੁਰੰਤ ਫੈਸਲੇ ਲਏ ਜਾਂਦੇ ਆ। ਅਸਲ 'ਚ ਸਾਨੂੰ ਚੀਜ਼ ਹੀ ਇਹੋ ਲੈ ਕੇ ਬਹਿ ਗਈ ਆ। ਕਿੰਨੇ ਸਾਡੇ ਕੋਲ ਮੁੱਦੇ ਆਏ ਪੰਥ ਦੇ ਨਾਂ ਤੇ, ਕਿੰਨੇ ਸਾਡੇ ਕੋਲ ਮਸਲੇ ਆਏ, ਅਸੀਂ ਤੇ ਕਮੇਟੀਆਂ ਬਣਾ ਕੇ ਬਹਿ ਜਾਂਦੇ ਵੀ ਫਲਾਣੀ ਕਮੇਟੀ ਰਿਪੋਰਟ ਦਊ। ਉਹ 4 ਦਿਨ ਖਾ ਕੇ ਗਿਰੀਆਂ ਛੁਹਾਰੇ ਪੀ ਕੇ ਗਰਮਾ ਗਰਮ ਦੁੱਧ ਤੇ ਜਿੰਨੇ ਮਸਲੇ ਠੰਡੇ ਬਸਤੇ 'ਚ ਪਾਈ ਗਏ। ਕਿੰਨਾ ਜੋ ਮਰਜ਼ੀ ਕੱਢ ਲਓ, ਤੁਹਾਡੇ ਨਾਲ ਇਹੋ ਕੁਝ ਹੀ ਹੋਇਆ। ਅਸੀਂ ਮੂੰਹ ਚੁੱਕ ਕੇ ਉਡੀਕਦੇ ਰਹੇ ਵੀ ਫਲਾਣੀ ਕਮੇਟੀ ਬਣੀ ਆ, ਕੋਈ ਨਾ ਕੋਈ ਫੈਸਲਾ ਕਰੂਗੇ। ਕਿੱਧਰੋਂ ਆਈ, ਉਹਨੇ ਜਦੋਂ ਨਵਾਂ ਮੁੱਦਾ ਆ ਜਾਂਦਾ ਉਹਦੀ ਕਮੇਟੀ ਬਣ ਜਾਂਦੀ, ਉਹਨੇ ਜਦੋਂ ਤੀਜਾ ਮੁੱਦਾ ਆ ਜਾਂਦਾ ਉਹਦੀ ਕਮੇਟੀ ਬਣ ਜਾਂਦੀ। ਪੰਥ ਨੂੰ ਪਤਾ ਹੀ ਨਹੀਂ ਲੱਗਾ ਵੀ ਸਾਰਾ ਗੋਲਮਾਲ ਹੀ ਹੋ ਗਿਆ ਇੱਥੇ।
ਹੋਵੇ ਕੌਮ ਦਾ ਜਥੇਦਾਰ ਧੰਨ ਬਾਬਾ ਦੀਪ ਸਿੰਘ। ਕਹਿੰਦਾ ਭਾਈ ਮੈਂ ਚੱਲਿਆ ਜੀ, ਘੋੜਿਆਂ ਤੇ ਕਾਠੀਆਂ ਕੱਸ ਲਓ, ਮੈਦਾਨੇ ਜੰਗ ਤਿਆਰ ਬਰ ਤਿਆਰ ਹੈ। ਹੁਣ ਨਹੀਂ, ਵੇਖੋ ਉਮਰ ਆ ਬਾਬੇ ਦੀ 75 ਸਾਲ। ਲੋਕੀ ਜਵਾਨੀ ਦੇ ਵਿੱਚ ਕੰਮ ਕਰਦੇ ਆ ਤੇ ਬੁਢਾਪੇ 'ਚ ਆ ਕੇ ਤੇ ਹਿਸਾਬ ਕਿਤਾਬ ਕਰਦੇ ਆ, ਪੈਨ ਪੈਨਸਲ ਫੜ ਲੈਂਦੇ ਆ। ਪਰ ਲੀਡਰਸ਼ਿਪ ਇਦਾਂ ਦੀ ਹੋਵੇ, ਬੰਦੇ ਦੀ ਜ਼ਿੰਦਗੀ ਇਦਾਂ ਦੀ ਹੋਵੇ, ਉਹ 24 ਘੰਟੇ ਤਿਆਰ ਹੋਵੇ। ਬਾਬੇ ਨੇ ਜਵਾਨੀ 'ਚ ਵੀ ਕਲਮ ਚਲਾਈ ਤੇ ਖੰਡਾ ਵਾਇਆ, ਅੱਜ ਬੁਢਾਪਾ ਆ ਗਿਆ, ਉਹਨੇ ਕਲਮ ਰੱਖ ਦਿੱਤੀ ਤੇ ਖੰਡਾ ਫੇਰ ਚੁੱਕ ਲਿਆ। ਗੱਲ ਖੰਡੇ ਦੀ ਤੁਰੀ ਆ। ਸਿੱਖ ਇਤਿਹਾਸ ਅੰਦਰ ਦੋ ਸ਼ਸਤਰ ਬੜੀ ਵੱਡੀ ਮਹਾਨਤਾ ਰੱਖਦੇ ਆ। ਆ ਵੀ ਤੁਹਾਡੇ ਲਈ ਸ਼ਾਇਦ ਨਵਾਂ ਹੋਵੇ। ਇੱਕ ਧੰਨ ਬਾਬਾ ਦੀਪ ਸਿੰਘ ਦੇ ਹੱਥ 'ਚ ਫੜਿਆ ਦੋ ਧਾਰਾ ਖੰਡਾ, ਇੱਕ ਬਾਬਾ ਬਚਿੱਤਰ ਸਿੰਘ ਦੇ ਹੱਥ 'ਚ ਫੜਿਆ ਨਾਗਣੀ ਬਰਸ਼ਾ। ਸ਼ਾਇਦ ਸਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ, ਇਹ ਦੋਵੇਂ ਸ਼ਸਤਰ ਇੱਕੋ ਘਰ 'ਚ, ਇੱਕੋ ਟਾਈਮ, ਇੱਕੋ ਬੰਦੇ ਦੇ ਹੱਥਾਂ ਦੇ ਬਣੇ ਆ, ਇੱਕੋ ਦੇ। ਬਾਬਾ ਬਚਿੱਤਰ ਸਿੰਘ ਵਾਲਾ ਨਾਗਣੀ ਬਰਸ਼ਾ ਜਿਹਦੇ ਨਾਲ ਕਦੀ ਹਾਥੀ ਦਾ ਮੁਕਾਬਲਾ ਹੋਇਆ ਸੀ, ਤੇ ਧੰਨ ਬਾਬਾ ਦੀਪ ਸਿੰਘ ਦੇ ਹੱਥ 'ਚ ਫੜਿਆ ਦੋ ਧਾਰਾ ਖੰਡਾ। ਇਹ ਦੋਵੇਂ ਸ਼ਸਤਰ ਪਿੰਡ ਸੁਰ ਸਿੰਘ ਦੇ ਵਿੱਚ ਬਣੇ ਆ। ਸੁਰ ਸਿੰਘ ਦੇ ਵਿੱਚ ਇੱਕ ਬੜੀ ਵੱਡੀ ਟਕਸਾਲ ਸੀ ਸ਼ਸਤਰ ਬਣਾਉਣ ਦੀ, ਤੇ ਇਹਨਾਂ ਨੂੰ ਬਣਾਉਣ ਵਾਲਾ ਕੋਈ ਆਮ ਨਹੀਂ ਸੀ, ਉਹਦਾ ਨਾਮ ਆ ਬਾਬਾ ਹਰਦਾਸ ਸਿੰਘ, ਜਿਹਦੇ ਹੱਥ ਦਾ ਦੋ ਧਾਰਾ ਖੰਡਾ ਬਣਿਆ ਵਾ ਤੇ ਜਿਹਦੇ ਹੱਥ ਦਾ ਨਾਗਣੀ ਬਰਸ਼ਾ ਬਣਿਆ, ਉਹਦਾ ਨਾਮ ਆ ਬਾਬਾ ਹਰਦਾਸ। ਬਾਬੇ ਹਰਦਾਸ ਸਿੰਘ ਦਾ ਇੱਕ ਪੁੱਤ ਆ ਜਿਹਦਾ ਨਾਮ ਆ ਗਿਆਨੀ ਭਗਵਾਨ ਸਿੰਘ। ਸਿੱਖ ਇਤਿਹਾਸ ਦਾ ਪਹਿਲਾ ਬੰਦਾ ਜਿਹਨੂੰ ਗਿਆਨੀ ਦਾ ਖਿਤਾਬ ਮਿਲਿਆ, ਉਸ ਤੋਂ ਪਹਿਲਾਂ ਗਿਆਨੀ ਨਹੀਂ ਕੋਈ ਵੀ ਹੁੰਦਾ, ਗਿਆਨੀ ਇਹ ਪਹਿਲਾ ਸੀ। ਬਾਬੇ ਹਰਦਾਸ ਦੇ ਹੱਥਾਂ ਦੇ ਬਣੇ ਸ਼ਸਤਰ, ਬਾਬੇ ਹਰਦਾਸ ਦਾ ਪੁੱਤ ਗਿਆਨੀ ਭਗਵਾਨ ਸਿੰਘ, ਤੇ ਗਿਆਨੀ ਭਗਵਾਨ ਸਿੰਘ ਦਾ ਪੁੱਤ ਉਹ ਜਿਹਨੇ 18ਵੀਂ ਸਦੀ ਦਾ ਇਤਿਹਾਸ ਬਦਲ ਕੇ ਰੱਖ ਦਿੱਤਾ ਸੀ। ਇਸ ਮਰਦ ਯੋਧੇ ਦਾ ਨਾਂ ਸੀ ਜੱਸਾ ਸਿੰਘ ਰਾਮਗੜੀਆ। ਜੱਸਾ ਸਿੰਘ ਰਾਮਗੜੀਏ ਦੇ ਦਾਦੇ ਦੇ ਹੱਥਾਂ ਦੇ ਬਣੇ ਸ਼ਸਤਰ ਆ ਦੋਵੇਂ, ਬਾਬਾ ਦੀਪ ਸਿੰਘ ਵਾਲਾ ਦੋ ਧਾਰਾ ਖੰਡਾ ਤੇ ਬਾਬਾ ਬਚਿੱਤਰ ਸਿੰਘ ਦੇ ਹੱਥ 'ਚ ਫੜਿਆ ਨਾਗਣੀ ਬਰਛਾ। ਇਹ ਦੋਵੇਂ ਸ਼ਸਤਰ ਉਹਨੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਲਿਆ ਕੇ ਕਦੀ ਭੇਟਾ ਕੀਤੇ ਸੀ।